ਦੇਖ ਸਕਦੇ ਹੋ ਬੱਚੇ, ਛੋਟੇ ਛੋਟੇ ਬੱਚੇ ਜੋ ਉਸ ਦੇ ਆਪਣੇ ਪਿਓ ਦੇ ਆਖਰੀ ਦਰਸ਼ਨ ਕਰ ਰਹੇ ਨੇ। ਪਾਰਥਿਕ ਦੇਹ ਪਿੰਡ ਭੈਰੋ ਮਜਰੇ ਪ੍ਰਦੀਪ ਸਿੰਘ ਦੀ ਪਹੁੰਚ ਚੁੱਕੀ ਹੈ ਪੋਸਟਮਾਰਟਮ ਤੋਂ ਬਾਅਦ। ਬਹੁਤ ਹੀ ਗਮਗੀਨ ਮਾਹੌਲ, ਅਸਹਿ ਸਹਿਣਯੋਗ ਜੋ ਇਹ ਭਾਣਾ ਪਰਿਵਾਰ ਤੇ ਵਰਤਿਆ ਹੈ, ਅਸਹਿ ਨਾ ਸਹਿਣਯੋਗ ਹੈ। ਦੇਖ ਸਕਦੇ ਹੋ ਉਹਨਾਂ ਦਾ ਜੋ ਅੰਤਿਮ ਸੰਸਕਾਰ ਦੀ ਤਿਆਰੀ ਕੀਤੀ ਜਾ ਰਹੀ ਹੈ ਪਿੰਡ ਤੇ ਪਰਿਵਾਰ ਵੱਲੋਂ। ਦੇਖ ਸਕਦੇ ਹੋ ਉਸ ਦਾ ਭਾਣਾ ਮੰਨਦੇ ਹੋਏ ਸਮੂਹ ਪਿੰਡ ਵਾਸੀ ਜੋ ਕਿ ਇਸ ਦੁੱਖ ਦੀ ਘੜੀ 'ਚ ਸਾਕ ਸੰਬੰਧੀ ਰਿਸ਼ਤੇਦਾਰ ਪਹੁੰਚੇ ਹੋਏ ਨੇ। ਵੱਡੀ ਗਿਣਤੀ ਵਿੱਚ ਉਸ ਦੇ ਨਾਲ ਕੰਮ ਕਰਨ ਵਾਲੇ ਜੋ ਸਕੇ ਸੰਬੰਧੀ ਸਨ, ਉਹ ਵੀ ਪਹੁੰਚੇ ਹੋਏ ਨੇ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਉਹਨਾਂ ਦੇ ਅੰਤਿਮ ਸੰਸਕਾਰ ਦੇ ਲਈ ਪਰਿਵਾਰ ਤਿਆਰੀ ਕਰ ਰਿਹਾ ਹੈ। ਪਰਿਵਾਰ ਦੇ ਵਿੱਚ ਦੇਖ ਸਕਦੇ ਹੋ ਸਾਰੇ ਸਹਿਯੋਗ ਰਿਸ਼ਤੇਦਾਰ, ਸਾਕ ਸੰਬੰਧੀ। ਨਾ ਸਹਿਣਯੋਗ ਘਾਟਾ ਜੋ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਜਿਸ ਦੇ ਨਾਲ ਇਹ ਵੀ ਹੈ ਕਿ ਜਦੋਂ ਪ੍ਰਦੀਪ ਸਿੰਘ ਜਿਸ ਦੀ ਡਿਊਟੀ ਦੌਰਾਨ ਸੜਕ ਹਾਦਸੇ 'ਚ ਮੌਤ ਹੋਈ ਹੈ। ਅਰਦਾਸ ਹੋ ਰਹੀ ਹੈ, ਅਰਦਾਸ ਤਿਆਰੀ ਕੀਤੀ ਜਾ ਰਹੀ ਹੈ ਸੰਸਕਾਰਾਂ ਦੇ ਲਈ। ਜਦੋਂ ਇਹ ਖੁਦ ਚਾਰ ਸਾਲ ਦਾ ਸੀ ਤਾਂ ਇਸ ਦੇ ਪਿਤਾ ਦਾ ਸਾਇਆ ਸਾਕ ਸੰਬੰਧੀ ਰਿਸ਼ਤੇਦਾਰ ਤੇ ਸਾਰੇ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰ ਦੀ ਤਿਆਰੀ ਕੀਤੀ ਜਾ ਰਹੀ ਹੈ। ਗੁਰਦੁਆਰਾ ਸ਼੍ਰੀ ਜੋ ਪਿੰਡ ਦਾ ਗੁਰਦੁਆਰਾ ਹੈ ਭੈਰੋ ਮਾਜਰਾ, ਉਸ ਸਥਾਨ ਤੇ ਜੋ ਰਿਸ਼ਤੇਦਾਰ ਸਾਕ ਸੰਬੰਧੀ ਪਹੁੰਚੇ ਹੋਏ ਨੇ। ਅਰਦਾਸ ਹੋ ਚੁੱਕੀ ਹੈ। ਸੰਸਕਾਰ ਲਈ ਤਿਆਰੀ ਹੈ। ਉਹ ਰਿਸ਼ਤੇਦਾਰ, ਸਾਕ ਸੰਬੰਧੀ, ਬਿਜਲੀ ਬੋਰਡ ਦੇ ਅਧਿਕਾਰੀ ਤੇ ਸਾਕ ਸੰਬੰਧੀ ਪਹੁੰਚੇ ਹੋਏ ਨੇ।
ਪਿੰਡ ਭੈਰੋਂ ਮਾਜਰੇ, ਜੋ ਕਿ ਇਸ ਸਮੇਂ ਬਹੁਤ ਹੀ ਪ੍ਰਦੀਪ ਸਿੰਘ, ਜਿਸ ਦੇ ਜਦੋਂ ਇਹ ਆਪ ਖੁਦ ਛੋਟਾ ਸੀ ਚਾਰ ਸਾਲ ਦਾ, ਤੇ ਇਸ ਦੇ ਪਿਤਾ ਜੀ ਦਾ ਸਾਇਆ ਇਸ ਦੇ ਉੱਤੋਂ ਜਾ ਚੁੱਕਿਆ ਸੀ, ਤੇ ਜਦੋਂ ਹੁਣ ਇਸ ਦੇ ਬੱਚੇ ਛੋਟੇ ਨੇ, ਢਾਈ ਤੋਂ ਤਿੰਨ ਸਾਲ ਦੇ ਬੱਚੇ ਹਨ, ਤੇ ਆਪ ਖੁਦ ਬੇਵਕਤੀ ਮੌਤ ਦੇ ਨਾਲ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਦੇ ਕੇ ਜੋ ਕਿ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਜਾ ਚੁੱਕਿਆ ਹੈ, ਤੇ ਇਹ ਨਾ ਸਹਿਣਯੋਗ ਦਾ ਇਲਾਕੇ 'ਚ ਪੂਰੇ 'ਚ ਸੋਗ ਹੈ। ਪੂਰਾ ਪਿੰਡ, ਆਸ-ਪਾਸ ਦੇ ਲੋਕ, ਸਕੇ ਸੰਬੰਧੀ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਵੱਡੀ ਵਿੱਚ ਜੋ ਕਿ ਲੋਕ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋਏ ਨੇ ਤੇ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇਕੱਤਰ ਹੋਏ ਨੇ। ਕੱਲ੍ਹ ਜੋ ਕਿ ਪੂਰਾ ਦਿਨ ਧਰਨਾ ਪ੍ਰਦਰਸ਼ਨ ਨਹਿਰ ਪੁਲ ਸ੍ਰੀ ਚਮਕੌਰ ਸਾਹਿਬ ਤੇ ਚੱਲਦਾ ਰਿਹਾ। ਦੇਰ ਰਾਤ ਗਿਆਰਾਂ ਵਜੇ ਜਦੋਂ ਇਸ ਨੌਜਵਾਨ ਦੇ ਨੌਕਰੀ ਦੇ ਨਾਲ ਫੈਸਲਾ ਜੋ ਪ੍ਰਸ਼ਾਸਨ ਦੇ ਨਾਲ ਵੱਖ-ਵੱਖ ਅਧਿਕਾਰੀ ਪਹੁੰਚੇ ਹੋਏ ਸਨ, ਜਿਨ੍ਹਾਂ 'ਚ A D C, S P D, S P headquarter Rajpal Singh, S D M Chamkaur Sahib, D S P Chamkaur Sahib, S H O Chamkaur Sahib ਤੇ ਹੋਰ ਪੁਲਿਸ ਪ੍ਰਸ਼ਾਸਨ ਤੇ ਵੱਖ-ਵੱਖ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਰਾਤ ਗਿਆਰਾਂ ਵਜੇ ਜਦੋਂ ਫੈਸਲਾ ਹੋਣ ਉਪਰੰਤ ਪਰਿਵਾਰ ਦੀ ਸਹਿਮਤੀ ਤੇ ਬਾਅਦ ਧਰਨਾ ਚੁੱਕਿਆ ਗਿਆ, ਤੇ ਅੱਜ ਪੋਸਟਮਾਰਟਮ ਤੋਂ ਬਾਅਦ ਗਲੀਆਂ ਦੇ ਵਿੱਚ ਲੋਕ ਖੜ੍ਹੇ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਰਾਤ ਫੈਸਲਾ ਹੋਣ ਉਪਰੰਤ ਫਿਰ ਅੱਜ ਪੋਸਟਮਾਰਟਮ ਤੋਂ ਬਾਅਦ ਸਰੀਰ ਨੂੰ ਗੁਰੂ ਘਰ ਲਿਆਂਦਾ ਗਿਆ, ਜਿੱਥੇ ਕਿ ਹੁਣ ਅੰਤਿਮ ਦਰਸ਼ਨਾਂ ਤੋਂ ਬਾਅਦ ਸੰਸਕਾਰ ਦੇ ਲਈ ਲਿਜਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਲਾਈਵ ਦੇਖ ਸਕਦੇ ਹੋ Daily news ਸ਼੍ਰੀ Chamkaur Sahib ਤੋਂ। ਪ੍ਰਦੀਪ ਸਿੰਘ ਜੋ ਕਿ ਬਿਜਲੀ ਬੋਰਡ ਦੇ ਵਿੱਚ ਕੱਚਾ ਮੁਲਾਜ਼ਮ ਸੀ, ਡਿਊਟੀ ਦੌਰਾਨ ਬੀਤੇ ਦਿਨ ਸੜਕ ਹਾਦਸੇ 'ਚ ਜਦੋਂ ਡਿਊਟੀ ਕਰਕੇ ਵਾਪਸ ਆ ਰਿਹਾ ਸੀ ਤਾਂ ਉਸਦਾ ਕਿਸੇ ਅਣਪਛਾਤੇ ਵਾਹਨ ਨਾਲ ਹਾਦਸਾ ਹੋਣ ਦੇ ਨਾਲ ਮੌਕੇ 'ਤੇ ਹੀ ਮੌਤ ਹੋ ਗਈ ਸੀ, ਜੋ ਕਿ ਡਿਊਟੀ 'ਤੇ ਦੇਰ ਰਾਤ ਕੰਮ ਕੰਪਲੀਟ ਕਰਕੇ ਵਾਪਸ ਦਫ਼ਤਰ ਚਮਕੌਰ ਸਾਹਿਬ ਆ ਰਿਹਾ ਸੀ। ਤੇ ਬਿਜਲੀ ਵਿਭਾਗ ਦੇ ਵਿਭਾਗ ਦੇ ਸਮੂਹ ਜ਼ਿਲ੍ਹੇ ਦੇ ਦਰਜਾ ਬਦਰਜਾ ਅਧਿਕਾਰੀ ਇਸ ਅੰਤਿਮ ਸਮੇਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ, ਸਾਕ ਸੰਬੰਧੀ ਤੇ ਹੋਰ ਰਿਸ਼ਤੇਦਾਰ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਨਾਲ ਸ਼ਾਮਲ ਨੇ। ਦੇਖ ਸਕਦੇ ਹੋ ਤੁਸੀਂ।
ਦੇਖ ਸਕਦੇ ਹੋ ਅੰਤਿਮ ਸੰਸਕਾਰ ਤੇ ਵੱਡੀ ਗਿਣਤੀ ਦੇ ਵਿੱਚ ਇਲਾਕਾ ਸ੍ਰੀ ਚਮਕੌਰ ਸਾਹਿਬ ਦੇ ਰਿਸ਼ਤੇਦਾਰ, ਸਾਕ ਸੰਬੰਧੀ ਪਹੁੰਚ ਗਏ ਨੇ ਤੇ ਭਾਣਾ ਗੁਰੂ ਭਾਣਾ ਮੰਨਦੇ ਹੋਏ ਅੰਤਿਮ ਸੰਸਕਾਰ ਦੀ ਤਿਆਰੀ ਜੋ ਕਿ ਪਿੰਡ ਭੈਰੋ ਮਾਜਰੇ ਦੇ ਸ਼ਮਸ਼ਾਨ ਘਾਟ ਵਿੱਚ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ। ਪ੍ਰਦੀਪ ਸਿੰਘ ਪਿੰਡ ਭੈਰੋ ਮਾਜਰੇ ਦਾ ਬਹੁਤ ਹੀ ਹੋਣਹਾਰ ਨੌਜਵਾਨ ਪਿੰਡ ਵਾਸੀ ਦੱਸ ਰਹੇ ਨੇ ਤੇ ਉਸਦੇ ਸਾਕ ਸੰਬੰਧੀ ਰਿਸ਼ਤੇਦਾਰ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰਾਂ ਦੀ ਤਿਆਰੀ ਜੋ ਕਿ ਚੱਲ ਰਹੀ ਹੈ। ਸ਼ਮਸ਼ਾਨ ਘਾਟ ਪਹੁੰਚ ਚੁੱਕੇ ਨੇ ਸਾਕ ਸੰਬੰਧੀ ਰਿਸ਼ਤੇਦਾਰ। ਇਸ ਦੁੱਖ ਦੀ ਘੜੀ ਦੇ ਵਿੱਚ ਸ੍ਰੀ ਚਮਕੌਰ ਸਾਹਿਬ ਜਾਂ ਵੱਖ-ਵੱਖ ਇਲਾਕੇ ਤੋਂ ਪਹੁੰਚੇ ਹੋਏ ਨੇ ਸ਼ਾਮਲ ਹੋਣ ਦੇ ਲਈ। ਨਾ ਪੂਰਾ ਹੋਣ ਵਾਲਾ ਘਾਟਾ ਜੋ ਕਿ ਪਰਿਵਾਰ ਨੂੰ ਪਿਆ ਹੈ। ਰਿਸ਼ਤੇਦਾਰ, ਸਾਕ ਸੰਬੰਧੀ।
ਮੰਮੀ ਆਈ ਵੀ ਆ, ਆ ਮੰਮੀ ਨੂੰ ਮਿਲਦਾ ਲੈ, ਆ ਮੰਮੀ ਜੀ ਦਾ ਕਹਿ ਦੇ, ਆ ਮੰਮੀ ਦਾ ਕਹਿ ਦੇ ਮੇਰੇ ਬੱਚੇ।
ਨਾ ਪੂਰਾ ਹੋਣ ਵਾਲਾ ਘਾਟਾ ਜੋ ਕਿ ਪਰਿਵਾਰ ਨੂੰ ਪਿਆ ਇਸ ਦੁੱਖ ਦੀ ਘੜੀ ਦੇ ਵਿੱਚ।